ਮੈਂ ਜੀ ਨਰਪਾਲ ਸਿੰਘ, ਮੈਂ ਸੁਪਰਡੈਂਟ ਹਾਂ ਰਿਟਾਇਰਡ ਪੰਜਾਬ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਤੋਂ। ਇਹ ਤੋਂ ਇਲਾਵਾ ਮੈਂ ਸਾਬਕਾ ਪ੍ਰਧਾਨ ਹਾਂ ਪੰਜਾਬ ਪੁਲਿਸ ਹਾਊਸਿੰਗ ਵੈਲਫੇਅਰ ਐਸੋਸੀਏਸ਼ਨ ਦਾ। ਤੇ ਮੇਰੇ ਜਿਹੜੇ ਮਸਲੇ ਆ ਜੀ, ਇਹ ਤੋਂ ਪਹਿਲਾਂ ਵੀ ਮੈਂ ਵੱਖ-ਵੱਖ ਥਾਵਾਂ ਤੇ ਸ਼ਿਕਾਇਤਾਂ ਕਰ ਚੁੱਕਿਆ ਜੀ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਪਹਿਲੀ ਗੱਲ ਤਾਂ ਸੀ 2023 ਦੇ ਵਿੱਚ ਮੈਂ 30/11/2023 ਨੂੰ ਰਿਟਾਇਰ ਹੋਇਆ। ਉਹ ਤੋਂ ਪਹਿਲਾਂ ਮੇਰੀ ਇੱਕ ਕਲੀਗ ਦੀ ਪ੍ਰਮੋਸ਼ਨ ਤੇ ਉਹਦੇ ਏਰੀਅਰ ਰਿਲੀਜ਼ ਕਰਨ ਵਾਸਤੇ ਮਿਸਟਰ ਸਤਵਿੰਦਰ ਸਿੰਘ ਧਾਨਾ, ਜਿਹੜਾ ਉਸ ਸਮੇਂ ਐਡਮਨ ਅਫਸਰ ਸੀ, ਉਹਨੇ ਸਾਡੇ ਤੋਂ 2 ਲੱਖ ਰੁਪਈਆ ਲਿਆ, ਜਿਹਦੀ ਸ਼ਿਕਾਇਤ ਮੈਂ ਉਸ ਸਮੇਂ ਜਿਹੜਾ ਵਿਜੀਲੈਂਸ ਪੋਰਟਲ ਹੈ ਪੰਜਾਬ ਸਰਕਾਰ ਦਾ, ਉਸ ਦੇ ਉੱਪਰ ਵੀ ਕੀਤੀ ਤੇ MD ਨੂੰ ਵੀ ਕੀਤੀ, ਚੇਅਰਮੈਨ ਨੂੰ ਵੀ ਕੀਤੀ, ਕੋਈ ਕਾਰਵਾਈ ਨਹੀਂ ਹੋਈ ਉਹ 'ਤੇ। ਉਸ ਤੋਂ ਬਾਅਦ ਹੁਣ 20 ਫਰਵਰੀ ਨੂੰ ਜਦੋਂ DGP Punjab ਦੀ ਪ੍ਰੈਸ ਕਾਨਫਰੰਸ ਹੋਈ ਹੈ ਕਰਪਸ਼ਨ ਦੇ ਬਾਰੇ, ਮੈਂ ਦੁਬਾਰਾ ਫਿਰ ਸ਼ਿਕਾਇਤ ਕੀਤੀ DGP ਨੂੰ ਤੇ CM Punjab ਨੂੰ। ਫਿਰ ਇਹਨਾਂ ਨੇ ਉਹ ਸ਼ਿਕਾਇਤ ਤੋਂ ਬਾਅਦ ਜਿਹੜਾ ਸਾਡਾ 2 ਲੱਖ ਰੁਪਈਆ ਸਾਡੇ ਤੋਂ ਲਿਆ ਸੀ, ਉਹ ਤਾਂ ਸਾਨੂੰ ਵਾਪਸ ਕਰਤਾ ਜੀ, ਪਰ ਜਿਹੜਾ ਦੋਸ਼ੀ ਅਫਸਰ ਹੈ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਹੋਇਆ ਹੈ ਜੀ?
ਮੁੱਦਾ ਕੀ ਹੈ, ਉਹ ਦੱਸ ਦਿਓ। ਮੇਨ ਮੁੱਦਾ ਕੀ ਹੈ, ਮਸਲਾ ਕੀ ਹੈ?
ਮਸਲਾ ਕੀ ਹੈ ਜੀ, ਹੁਣ ਜਿਹੜਾ ਜਿਹੜਾ ਬੰਦਾ ਦੋਸ਼ੀ ਹੈ ਇਸ ਕੇਸ ਦੇ ਵਿੱਚ, ਉਹਨੂੰ ਰਿਟਾਇਰਮੈਂਟ ਤੋਂ ਬਾਅਦ ਵੀ ਮੁੜ ਕੇ ਰੱਖਿਆ ਜਾ ਰਿਹਾ ਹੈ, ਜੋ ਕਿ ਬਿਲਕੁਲ ਰੂਲਾਂ ਦੇ ਅਗੇਂਸਟ ਹੈ, ਕਿਉਂਕਿ ਸਰਕਾਰ ਦੀਆਂ ਹਦਾਇਤਾਂ ਨੇ ਵੀ ਕਿਸੇ ਵੀ ਰਿਟਾਇਰਡ ਕਰਮਚਾਰੀ ਨੂੰ ਤੁਸੀਂ ਮੁੜ ਨਿਯੁਕਤੀ ਨਹੀਂ ਦੇਣੀ। 2 ਲੱਖ ਰੁਪਈਆ ਸਾਡਾ ਵਾਪਸ ਕਰ ਦਿੱਤਾ ਹੈ, ਪਰ ਹਲੇ ਤੱਕ ਜਿਹਨੇ ਲਿਆ, 1 ਸਾਲ ਬਾਅਦ ਸਾਡਾ ਪੈਸਾ ਵਾਪਸ ਆਇਆ ਹੈ। ਉਹਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਉਲਟਾ ਉਹਨੂੰ ਰਿਟਾਇਰਮੈਂਟ ਤੋਂ ਬਾਅਦ ਰੱਖਿਆ ਜਾ ਰਿਹਾ ਹੈ। ਤੇ ਦੂਸਰਾ ਮਸਲਾ ਕੀ
2 ਲੱਖ ਲਿਆ ਕਿਉਂ ਸੀ, ਉਹਦੀ ਡਿਟੇਲ ਦਿਓ ਥੋੜੀ।
ਹਾਂ, ਉਹ ਸੀ ਜੀ, ਮੇਰੀ ਕਲੀਗ ਸੀ, ਉਹਦੀ ਅਸੀਂ ਹਾਈ ਕੋਰਟ ਦੇ ਵਿੱਚੋਂ ਕੇਸ ਜਿੱਤਿਆ ਸੀ ਵੀ ਉਹਦੀ ਬੈਕ ਡੇਟ ਤੋਂ ਪ੍ਰਮੋਸ਼ਨ ਡਿਊ ਬਣਦੀ ਸੀ 2006 ਤੋਂ। ਇਹਨਾਂ ਨੇ ਮਤਲਬ ਬੈਕ ਡੇਟ ਤੋਂ ਪ੍ਰਮੋਸ਼ਨ ਦੇਣ ਅਤੇ ਏਰੀਅਰ ਰਿਲੀਜ਼ ਕਰਨ ਦੇ ਇਵਜ਼ ਦੇ ਵਿੱਚੋਂ ਸਾਡੇ ਨਾਲ ਸੌਦਾ ਹੋਇਆ ਸੀ ਵੀ ਜਿੰਨਾ ਤੁਹਾਡਾ ਏਰੀਅਰ ਬਣੂਗਾ, ਤੁਸੀਂ ਸਾਨੂੰ ਉਹਦਾ 50% ਦਿਓਗੇ। ਤੇ ਗੱਲ ਵੀ ਇਹ ਹੋਈ ਸੀ ਵੀ ਏਰੀਅਰ ਰਿਲੀਜ਼ ਹੋਣ ਤੋਂ ਬਾਅਦ 50% ਇਹਨਾਂ ਨੂੰ ਦੇਣਾ ਸੀ। ਪਰ ਇਹਨਾਂ ਨੇ ਕੀ ਕੀਤਾ ਵੀ ਜਿੱਦਣ ਪ੍ਰਮੋਸ਼ਨ ਹੋਣੀ ਸੀ, ਉਹ ਤੋਂ ਪਹਿਲਾਂ ਹੀ ਇਹਨਾਂ ਨੇ ਮਤਲਬ ਸਾਡੇ ਗਲ ਤੇ ਅੰਗੂਠਾ ਰੱਖਿਆ ਵੀ ਸਾਨੂੰ ਹੁਣੀ 2 ਲੱਖ ਰੁਪਈਆ ਲਿਆ ਕੇ ਦਿਓ ਤਾਂ ਅਸੀਂ ਆਰਡਰ ਕਰਾਂਗੇ। ਚਲੋ, ਅਸੀਂ ਉਰਾਂ ਪਰਾਂ ਤੋਂ ਕਰਕੇ ਇਹਨਾਂ ਨੂੰ 2 ਲੱਖ ਰੁਪਈਆ ਦਿੱਤਾ, ਇਹਨਾਂ ਨੇ ਆਰਡਰ ਦੇ ਤੇ ਪ੍ਰਮੋਸ਼ਨ ਦੇ, ਪਰ ਏਰੀਅਰ ਸੀ ਜਿਹੜੇ ਉਹ ਅਜੇ ਤੱਕ ਵੀ ਰਿਲੀਜ਼ ਨਹੀਂ ਕੀਤੇ। ਉਹ ਤੋਂ ਬਾਅਦ ਅਸੀਂ ਲਗਾਤਾਰ ਇਹਨਾਂ ਨੂੰ ਪ੍ਰੈਸ਼ਰ ਪਾਉਂਦੇ ਰਹੇ ਵੀ ਸਾਡੇ ਏਰੀਅਰ ਰਿਲੀਜ਼ ਕਰੋ, ਏਰੀਅਰ ਰਿਲੀਜ਼ ਕਰੋ, ਪਰ ਇਹਨਾਂ ਉੱਤੇ ਕੋਈ ਅਸਰ ਨਹੀਂ ਹੋਇਆ। ਫਿਰ ਉਸ ਤੋਂ ਬਾਅਦ ਉਹ ਕੁੜੀ ਜਿਹਦਾ ਕੇਸ ਸੀ, ਮਤਲਬ ਮੇਰੀ ਕਲੀਗ, ਉਹ ਅੱਕ ਕੇ ਛੁੱਟੀ ਦੇ ਗਈ ਤੇ ਇਹਨਾਂ ਨੇ ਉਹਦੀ ਛੁੱਟੀ ਵੀ ਨਹੀਂ ਪਾਸ ਕੀਤੀ। ਛੁੱਟੀ ਪਾਸ ਕਰਨ ਦੇ ਵਿੱਚ ਵੀ ਪੈਸੇ ਮੰਗਦੇ ਰਹੇ ਤੇ ਐਂਡ ਤੇ ਉਹ ਰਿਜ਼ਾਈਨ ਕਰ ਗਈ। ਹੁਣ ਉਹਦੇ ਰਿਜ਼ਾਈਨ ਕਰਨ ਤੋਂ ਬਾਅਦ ਇਹਨਾਂ ਨੇ ਸਾਡਾ ਜਿਹੜਾ ਉਹ 2 ਲੱਖ ਰੁਪਈਆ ਸਾਡਾ ਵਾਪਸ ਕੀਤਾ ਹੈ, ਲਗਭਗ 1 ਸਾਲ ਬਾਅਦ, 1.5 ਸਾਲ ਬਾਅਦ।
ਉਹਦਾ ਪ੍ਰੂਫ ਕੀ ਹੈ ਤੁਹਾਡੇ ਕੋਲ?
ਉਹਦੇ ਪ੍ਰੂਫ ਸਰ, ਇਹਨਾਂ ਨੂੰ ਸਾਰਿਆਂ ਨੂੰ ਲਿਖਤੀ ਸ਼ਿਕਾਇਤਾਂ ਨੇ, WhatsApp message ਕੀਤੇ ਹੋਏ ਨੇ। ਜਿਹੜਾ ਇਹ ਸਤਵਿੰਦਰ ਸਿੰਘ ਧੰਨ ਹੈ, ਉਹ ਸਾਰਾ ਰਿਕਾਰਡ ਦੇ ਉੱਤੇ।
ਪੈਸੇ ਲੈਣ ਬਾਰੇ WhatsApp?
ਹਾਂਜੀ, ਉਹਦੇ ਵਿੱਚ ਲਿਖਿਆ ਹੋਇਆ ਵੀ ਤੁਸੀਂ 2 ਲੱਖ ਰੁਪਇਆ ਲਿਆ ਸੀ, ਅਜੇ ਤੱਕ ਵਾਪਸ ਨਹੀਂ ਕੀਤਾ। ਇਹਨਾਂ ਨੇ ਕਿਤੇ ਵੀ ਡਿਨਾਈ ਨਹੀਂ ਕੀਤਾ ਹੈਗਾ, ਸਾਰੇ ਮੈਸੇਜ ਸੀਨ ਕੀਤੇ ਆ। ਤੇ MD ਨੂੰ ਮੈਂ ਮਿਲਿਆ, ਚੇਅਰਮੈਨ।
ਉਹਨਾਂ ਨੇ ਰਿਪਲਾਈ ਵੀ ਕੀਤਾ ਤੁਹਾਨੂੰ WhatsApp?
ਨਹੀਂ, ਰਿਪਲਾਈ ਨਹੀਂ ਕੀਤਾ ਜੀ ਉਹਨਾਂ ਨੇ। ਉਸ ਤੋਂ ਬਾਅਦ ਜਦੋਂ ਮੈਂ ਮੈਸੇਜ ਕਰਦਾ ਰਿਹਾ, ਉਹਨਾਂ ਨੇ ਮੈਨੂੰ ਬਲੌਕ ਕਰਤਾ।
ਫਿਰ ਮੈਂ ਉਸ ਸਮੇਂ ਦੇ ਚੇਅਰਮੈਨ ਨੂੰ ਮਿਲਿਆ, BK Bhamra ਜੀ ਨੂੰ, ਤੇ MD ਨੂੰ ਮਿਲਿਆ। MD ਨੇ ਕਿਹਾ ਵੀ ਮੈਂ ਜਾਂਚ ਕਰਵਾ ਲੈਣਾ। ਉਹਨਾਂ ਨੇ ਕੋਈ ਜਾਂਚ ਨਹੀਂ ਕਰਵਾਈ, ਕੁਛ ਨਹੀਂ ਹੋਇਆ। ਤੇ ਹੁਣ ਲਗਾਤਾਰ ਅਸੀਂ ਸ਼ਿਕਾਇਤਾਂ ਕਰ ਰਹੇ ਹਾਂ ਤੇ ਪਰ ਬਸ ਐਂਡ 'ਤੇ ਇਹ ਹੋਇਆ ਵੀ ਉਹਨਾਂ ਨੇ ਸਾਲ ਬਾਅਦ ਸਾਡੇ ਪੈਸੇ ਵਾਪਸ ਕਰਤੇ।
ਜਦੋਂ ਪੈਸੇ ਵਾਪਸ ਕਰੇ, ਕੋਈ ਲੈਣ ਦੇਣ ਦੀ ਵੀਡੀਓ, ਫੋਟੋ ਕੁਛ?
ਨਹੀਂ ਸਰ, ਅਸੀਂ ਵੀਡੀਓ ਨਹੀਂ ਬਣਾਈ ਹੈਗੀ ਜੀ, ਕਿਉਂਕਿ ਇਹਨਾਂ ਨੇ ਕਿਹਾ ਸੀ ਵੀ ਸਾਰੇ ਮੋਬਾਈਲ ਸਾਈਡ 'ਤੇ ਕਰ ਲਓ। ਜਿਹੜਾ ਪੈਸੇ ਵਾਪਸ ਕੀਤੇ, ਉਹ ਜਿਹੜਾ ਮੌਜੂਦਾ ਐਡਮਨ ਅਫਸਰ ਸੀ ਰਜਿੰਦਰ ਸਿੰਘ ਵਰਮਾ, ਉਹ ਕਰਕੇ ਗਿਆ। ਇੱਕ ਮੁੰਡਾ ਸੀ ਨਾਲ ਸਾਡੇ ਰਿਟਾਇਰਡ ਡਰਾਫਟਸਮੈਨ ਕੁਲਵੀਰ ਸਿੰਘ, ਉਹਦੀ ਦੁਕਾਨ 'ਤੇ ਸਾਰਾ ਲੈਣ ਦੇਣ ਹੋਇਆ। ਡਰਾਈਵਰ ਸੀ ਚੀਫ ਇੰਜੀਨੀਅਰ ਦਾ ਨਾਲ, ਤੇ ਉਹਨਾਂ ਦੇ ਸਾਹਮਣੇ ਸਾਰਾ ਕੁਛ ਹੋਇਆ।
ਉਹ ਤੁਸੀਂ ਕਹਿ ਸਕਦੇ ਹੋ ਲੋਕੇਸ਼ਨਾਂ ਕਢਾ ਸਕਦੇ ਹੋ ਮੋਬਾਈਲ ਦੀਆਂ।
ਹਾਂ ਜੀ ਹਾਂ, ਲੋਕੇਸ਼ਨ ਕਢਾ ਸਕਦੇ ਸਰ, ਮੇਰੀਆਂ ਲੋਕੇਸ਼ਨ ਉਹਦੀਆਂ, ਕਿਉਂਕਿ ਜਿਹੜਾ ਐਡਮਨ ਅਫਸਰ ਹੈ ਉਹਦੇ ਨਾਲ ਤਾਂ ਸਾਡਾ ਵੈਸੇ ਹੀ ਕਹਿ ਲਓ ਵੀ ਇੱਟ ਕੁੱਤੇ ਵਾਲਾ ਵੈਰ ਹੈ।
ਹੁਣ ਤੁਹਾਡੀ ਡਿਮਾਂਡ ਕੀ ਹੈ ਕਿ ਕੀ ਹੋਣਾ ਚਾਹੀਦਾ?
ਇੱਕ ਹੋਰ ਮਸਲਾ ਜਿਹੜਾ ਦੂਸਰਾ ਜਿਹੜਾ ਰਿਟਾਇਰੀਆਂ ਨੂੰ ਰੱਖਦੇ ਆ, ਉਹ ਡਿਟੇਲ ਉਹਦੀ ਦੱਸ ਦਿਓ, ਰਿਟਾਇਰੀ ਬੰਦਿਆਂ ਨੂੰ ਰੱਖਦੇ ਆ।
ਹਾਂ, ਦੂਸਰਾ ਮਸਲਾ ਸਾਡਾ ਕੀ ਹੈ? ਹੈ? ਹਾਂ, ਇੱਕ ਤਾਂ ਇਹ ਹੋ ਗਿਆ ਜੀ, ਤੇ ਦੂਸਰਾ ਹੈਗਾ ਸਾਡਾ ਮਸਲਾ ਜੀ, ਇਹਨਾਂ ਨੇ 5 6 ਕਲਰਕ ਭਰਤੀ ਕੀਤੇ ਜੀ, ਕੋਈ ਐਡਵਰਟਾਈਜ਼ਮੈਂਟ ਨਹੀਂ ਦਿੱਤੀ। ਨਵੰਬਰ 23 ਦੇ ਵਿੱਚ ਬਿਨਾਂ ਕਿਸੇ ਐਡਵਰਟਾਈਜ਼ਮੈਂਟ ਤੋਂ ਸਿਰਫ ਆਪਦੇ ਰਿਸ਼ਤੇਦਾਰ ਇਹਨਾਂ ਨੇ 6 ਬੰਦੇ ਇੰਟਰਵਿਊ 'ਤੇ ਬੁਲਾਏ, 6 ਦੇ 6 ਭਰਤੀ ਕਰ ਲਏ। ਉਸ ਤੋਂ ਬਾਅਦ ਅਸੀਂ ਉਹਦੀ ਸ਼ਿਕਾਇਤ CM Punjab ਨੂੰ ਵੀ ਕੀਤੀ, ਕੋਈ ਕਾਰਵਾਈ ਨਹੀਂ ਹੋਈ ਹੈਗੀ, ਨਾ ਹੀ ਕੋਈ ਇਹ RTE act ਦੇ ਅਧੀਨ ਕੋਈ ਇਨਫੋਰਮੇਸ਼ਨ ਦੇ ਰਹੇ ਆ ਉਹਨਾਂ ਦੀ। ਇੱਕ ਸਾਲ ਹੋ ਗਿਆ ਸਾਨੂੰ। ਈਵਨ ਕਿ ਮੈਂ ਅਪੀਲ ਵੀ ਪਾਈ, ਅਪੀਲ ਦੇ ਵਿੱਚ ਵੀ MD ਮੰਨ ਗਿਆ ਵੀ ਸਾਨੂੰ ਇਨਫੋਰਮੇਸ਼ਨ ਦੇਣੀ ਚਾਹੀਦੀ ਹੈ, ਉਹਦੇ ਬਾਵਜੂਦ ਨਹੀਂ ਦਿੱਤੀ। ਉਹ ਜਿਹੜੇ 6 ਦੇ 6 ਜਿਹੜੇ ਬੰਦੇ ਹੈਗੇ ਆ ਜੀ, ਇੱਕ ਉਹਨਾਂ ਦੇ ਵਿੱਚ ਜਪਨਦੀਪ ਕੌਰ ਹੈ ਜਿਹੜੀ ਐਡਮਨ ਅਫਸਰ ਦੀ ਨੂੰਹ ਹੈ ਜੀ, ਦੂਸਰਾ ਗਗਨਦੀਪ ਕੌਰ ਹੈ ਜਿਹੜੀ ਕੇਅਰ ਟੇਕਰ ਦੀ ਨੂੰਹ ਹੈ ਜੀ, ਤੀਜਾ ਗੁਰਮੀਤ ਸਿੰਘ ਹੈ ਜਿਹੜਾ ਇਹ ਉਹ ਨਾਲ ਕੰਮ ਕਰਦੇ ਜੇਈ ਦਾ ਭਾਈ ਹੈ ਜੀ, ਤੇ ਫਿਰ ਹੈਗਾ ਸੁਖਮਨਦੀਪ ਸਿੰਘ, ਉਹ ਇਹ ਉਹਦੇ ਸਾਲੇ ਦਾ ਮੁੰਡਾ ਹੈ ਜੀ। ਇੱਕ ਹੈਗਾ ਚੌਹਾਨ ਹੈ ਮੁੰਡਾ, ਉਹ ਜਿਹੜਾ MD ਦਾ PA ਹੈ, ਉਹਦੇ ਘਰ ਵਾਲੀ ਦਾ ਭਤੀਜਾ ਜੀ। ਇੱਕ ਗੁਰਮੀਤ ਸਿੰਘ ਹੈ, ਉਹ ਇਹ ਉਹਦੀ ਸਾਲੀ ਦਾ ਮੁੰਡਾ ਹੈ। 6 ਦੇ 6 ਬੰਦੇ ਇਹਨਾਂ ਨੇ ਆਪਣੇ ਰਿਸ਼ਤੇਦਾਰ ਭਰਤੀ ਕਰ ਲਏ ਜੀ।
ਜਿਹੜਾ ਸੇਵਾ ਮੁਕਤ ਬੰਦੇ ਰੱਖੇ ਜਾ ਰਹੇ ਨੇ ਪਾਲਿਸੀ ਦੇ ਉਲਟ, ਉਹ ਕੀ ਮੈਟਰ ਹੈ?
ਹਾਂ, ਉਹ ਜੀ ਇੱਕ ਤਾਂ ਮਤਲਬ ਸੇਵਾ ਮੁਕਤ ਰੱਖਣਾ ਸਰ ਵੱਖਰੀ ਗੱਲ ਹੈ ਜੀ, ਪਰ ਜਿਹੜੇ ਸੇਵਾ ਮੁਕਤ ਰੱਖੇ ਜਾ ਰਹੇ ਉਹ ਦਾਗੀ ਬੰਦੇ ਆ ਜੀ। ਦਾਗੀ ਬੰਦੇ ਇਨ ਸੈਂਸ ਇੱਕ ਤਾਂ ਇਹ ਸਤਵਿੰਦਰ ਸਿੰਘ ਧੰਨ ਹੈ ਜੀ, ਜਿਹਦੇ ਉੱਤੇ ਅਸੀਂ 2 ਲੱਖ ਰੁਪਏ ਦਾ ਐਲੀਗੇਸ਼ਨ ਲਾਇਆ। ਉਹ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਠੇਕੇਦਾਰਾਂ ਨੇ ਕਰਪਸ਼ਨ ਦੇ ਪੈਸੇ ਲੈਣ ਦੇ ਇਹਨਾਂ 'ਤੇ ਦੋਸ਼ ਲਾਇਆ। ਇੱਕ ਹੈਗਾ ਰਣਜੋਤ ਸਿੰਘ ਜੀ। ਰਣਜੋਤ ਸਿੰਘ ਉੱਪਰ ਵੀ, ਰਣਜੋਤ ਸਿੰਘ ਪਹਿਲਾਂ ਚਾਰਜ ਸ਼ੀਟ ਹੋਇਆ ਜੀ, ਕਿਉਂਕਿ ਉਹਨੇ ਪੁਲਿਸ ਲਾਈਨ ਪਟਿਆਲਾ ਦੇ ਵਿੱਚ ਹੌਲਕ ਵੁੱਡ ਦੀ ਬਜਾਏ ਅੰਬ ਦੀ ਲੱਕੜ ਲਗਵਾ ਲਈ ਸੀ। ਉਹਦੇ ਵਿੱਚ ਮੈਂ ਸਰਕਾਰ ਦੀ ਤਰਫੋਂ ਪ੍ਰੈਜ਼ੈਂਟਿੰਗ ਅਫਸਰ ਸੀ, ਮੈਂ ਬੜਾ ਸਟਰੋਂਗਲੀ ਕੇਸ ਪ੍ਰੈਜ਼ੈਂਟ ਕੀਤਾ, ਪਰ ਉਹਦੇ ਬਾਵਜੂਦ ਕੋਈ ਗੋਲਮਾਲ ਹੋਇਆ, ਉਹ ਚਾਰਜ ਸ਼ੀਟ ਆਪਣੀ ਫਾਈਲ ਕਰਵਾ ਗਏ ਜੀ। ਉਸ ਤੋਂ ਬਾਅਦ ਜੀ ਇੱਕ ਠੇਕੇਦਾਰ ਨੇ, ਸਾਡਾ ਹੈਗਾ ਵਿਨੋਦ ਕੁਮਾਰ ਗਰਗ, ਲਹਿਰੇ ਗਾਗੇ ਦਾ ਠੇਕੇਦਾਰ ਹੈ ਜੀ, ਉਹਨੇ ਐਫੀਡੈਵਿਟ ਦਿੱਤਾ ਵੀ ਇਹਨਾਂ ਨੇ ਟੈਂਡਰਾਂ 'ਚ ਹੇਰਾਫੇਰੀ ਕਰਕੇ ਮੇਰੇ ਤੋਂ 35 ਲੱਖ ਰੁਪਈਆ ਲਿਆ। ਉਸ ਟਾਈਮ ਸਾਡੇ MD ਹੈਗਾ ਸੀ RP Singh ji, ਉਹਨੇ ਬਕਾਇਦਾ ਉਹਨਾਂ ਦਾ 35 ਲੱਖ ਰੁਪਈਆ ਉਹ ਠੇਕੇਦਾਰ ਨੂੰ ਵਾਪਸ ਕਰਵਾਇਆ ਤੇ ਉਹਨਾਂ ਨੇ ਜਿਹੜੀ ਜਾਂਚ ਸੀ ਉਹ ਇੱਕ ਕਮੇਟੀ ਬਣਾ ਕੇ ਉਹਨੂੰ ਜਾਂਚ ਵਾਸਤੇ ਦਿੱਤਾ, ਪਰ ਜਿਹੜੇ ਕਮੇਟੀ ਦੇ ਮੈਂਬਰ ਸੀ ਉਹ ਇਨ ਬਿਟਵੀਨ ਰਿਟਾਇਰ ਹੋ ਗਏ, ਉਹ ਜਾਂਚ ਹਲੇ ਕਿਸੇ ਪਾਸੇ ਨਹੀਂ ਲੱਗੀ, ਪੈਂਡਿੰਗ ਪਈ ਹੈ ਜੀ। ਉਸ ਤੋਂ ਬਾਅਦ ਜੀ ਫਿਰ ਇੱਕ ਠੇਕੇਦਾਰ ਸੀ ਜਤਨ ਖੋਸਲਾ ਜੀ, ਉਹਨੇ ਮਤਲਬ ਐਫੀਡੈਵਿਟ ਵੀ ਦਿੱਤਾ ਤੇ ਆ ਇੱਕ ਮੇਲ ਹੈ ਉਹਦੀ, ਜਿਹਦੇ ਵਿੱਚ ਉਹਨੇ ਮਤਲਬ ਇਹਨਾਂ ਤਿੰਨਾਂ ਬੰਦਿਆਂ ਤੇ, ਚੀਫ ਇੰਜੀਨੀਅਰ ਰਣਜੋਤ ਸਿੰਘ, ਐਕਸੀਅਨ ਲਖਵਿੰਦਰ ਸਿੰਘ, ਐਕਸੀਅਨ ਸਤਵਿੰਦਰ ਸਿੰਘ ਧਾਨਾ, ਇਹਨਾਂ ਦੇ ਉੱਤੇ ਹਿਊਜ ਅਮਾਉਂਟ ਐਜ ਏ ਰਿਸ਼ਵਤ ਲੈਣ ਦੇ ਦੋਸ਼ ਲਾਏ ਜੀ। ਤੇ ਫਿਰ ਇੱਕ ਠੇਕੇਦਾਰ ਨੂੰ ਉਹਨੇ ਇਹਨੇ ਜ਼ਿਕਰ ਕੀਤਾ ਹੈ ਵੀ ਇੱਕ ਠੇਕੇਦਾਰ ਦੀ ਇਹਨਾਂ ਤੋਂ ਤੰਗ ਕਰਨ ਕਾਰਨ ਮੌਤ ਹੋ ਗਈ। ਉਹ ਮੌਤ ਦਾ ਕੀ ਮਸਲਾ ਸੀ ਜੀ? ਸਾਡੇ ਇੱਕ ਸਤੀਸ਼ ਕੁਮਾਰ ਠੇਕੇਦਾਰ ਸੀ ਮੁਕਤਸਰ ਦਾ, ਉਹਨੂੰ ਇੱਕ ਕੰਮ ਅਲਾਟ ਹੋਇਆ 50 ਲੱਖ ਦੇ ਵਿੱਚ ਬਾਉਂਡਰੀ ਵਾਲ ਮੁਕਤਸਰ ਦਾ ਜੀ। ਇੱਥੇ ਜੋ ਰੂਲ ਚੱਲਦਾ ਦੇਖੋ, ਮਤਲਬ ਸਾਰੇ ਜਿਹੜੇ ਕੰਸਟਰਕਸ਼ਨ ਡਿਪਾਰਟਮੈਂਟ ਆ ਉੱਥੇ ਰਿਸ਼ਵਤ ਚੱਲਦੀ ਹੈ ਜੀ। ਤੇ ਇਹਨਾਂ ਨੇ ਉਹਨੂੰ ਤੰਗ ਕੀਤਾ ਵੀ ਅਸੀਂ ਅਲਾਟਮੈਂਟ ਦਾ 1% ਲਵਾਂਗੇ। ਉਹ 50 ਪੈਸੇ ਦੇਣ ਨੂੰ ਤਿਆਰ ਸੀ ਜੀ, ਦੇ ਵੀ ਦਿੱਤੇ ਸੀ ਉਹਨੇ, ਪਰ ਉਸ ਸਮੇਂ ਦਾ ਐਕਸੀਅਨ ਸੀ ਜਿਹੜਾ, ਉਹਨੇ ਉਹਨੂੰ ਇੰਨਾ ਕੁ ਟੌਰਚਰ ਕੀਤਾ, ਇੰਨਾ ਟੌਰਚਰ ਕੀਤਾ, ਉਹ ਸਾਈਟ ਦੇ ਉੱਪਰ ਹੀ ਡਿੱਗ ਪਿਆ ਤੇ ਉਹ ਤੋਂ ਬਾਅਦ ਹਸਪੀਟਲ ਜਾ ਕੇ ਮੌਤ ਹੋ ਗਈ ਉਹਦੀ ਜੀ। ਤੇ ਉਹਦੇ ਘਰ ਵਾਲੀ ਬਹੁਤ ਦੇਰ ਵਿਚਾਰੀ ਇਨਸਾਫ ਵਾਸਤੇ ਫਿਰਦੀ ਰਹੀ, ਪਰ ਕੋਈ ਉਹਦੀ ਸੁਣਵਾਈ ਨਹੀਂ ਹੋਈ। ਹੁਣ ਇਹ ਬੰਦੇ ਵੀ ਜਿਹੜੇ ਬੰਦਿਆਂ ਦੇ ਕਰਕੇ ਇੱਕ ਬੰਦੇ ਦੀ ਡੈਥ ਹੋ ਚੁੱਕੀ ਹੈ, ਵੱਖ-ਵੱਖ ਠੇਕੇਦਾਰ ਹਜ਼ਾਰਾਂ ਲੱਖਾਂ ਦੀ ਰਿਸ਼ਵਤ ਦੇ ਇਲਜ਼ਾਮ ਲਾ ਚੁੱਕੇ ਹੈ, ਐਫੀਡੈਵਿਟ ਦੇ ਚੁੱਕੇ ਹੈ, ਉਹਨੂੰ ਵੀ ਰਿਟਾਇਰਮੈਂਟ ਤੋਂ ਬਾਅਦ ਮੁੜ ਮੁੜ ਕੇ ਉਹਨੂੰ ਰਿਟਾਇਰਮੈਂਟ ਤੋਂ ਬਾਅਦ ਰੱਖਿਆ ਜਾ ਰਿਹਾ। ਇਹ ਬਿਲਕੁਲ ਗਲਤ ਹੈ ਜੀ। ਵੀ ਚਲੋ ਠੀਕ ਹੈ, ਕੋਈ ਬੰਦਾ ਸਾਫ਼ ਸੁਥਰਾ, ਤੁਹਾਨੂੰ ਕੰਮ ਦੀ ਲੋੜ ਹੈ, ਬੰਦੇ ਨੂੰ ਰੱਖਿਆ ਜਾ ਸਕਦਾ ਹੈ, ਪਰ ਇੱਕ ਦਾਗੀ ਬੰਦੇ ਨੇ ਤੇ ਦਾਗੀ ਬੰਦਿਆਂ ਨੂੰ ਤੁਸੀਂ ਰਿਟਾਇਰਮੈਂਟ ਤੋਂ ਬਾਅਦ ਰੱਖਣਾ ਬਹੁਤ ਗਲਤ ਹੈ। ਇਹ ਮੇਰੀਆਂ ਮਤਲਬ ਤਿੰਨ ਗੱਲਾਂ ਨੇ ਜੀ। ਇੱਕ ਜਿਹੜਾ ਮੇਨ ਹੋ ਗਿਆ ਮਤਲਬ 2 ਲੱਖ ਰੁਪਏ ਦੀ ਰਿਸ਼ਵਤ ਵਾਲਾ, ਉਹਦੀ ਜਾਂਚ ਹੋਣੀ ਚਾਹੀਦੀ ਹੈ ਵੀ ਉਹ ਕਿਉਂ ਲਈ ਗਈ, ਤੇ ਜੇ ਲਈ ਗਈ ਤੇ ਉਹਦੇ ਮਤਲਬ ਫਿਰ ਵਾਪਸ ਕਿਉਂ ਕੀਤੀ ਗਈ, ਜੇ ਵਾਪਸ ਕੀਤੀ ਤਾਂ ਦੋਸ਼ੀ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਉਹਨੂੰ ਰਿਟਾਇਰਮੈਂਟ ਤੋਂ ਬਾਅਦ ਕਿਉਂ ਰੱਖਿਆ ਗਿਆ ਜੀ। ਦੂਸਰਾ ਮਸਲਾ, 6 ਕਲਰਕ ਭਰਤੀ ਕੀਤੇ, ਉਹਨਾਂ ਦੀ ਪ੍ਰੋਪਰ ਵਿਜੀਲੈਂਸ ਜਾਂ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਹੈ ਵੀ ਉਹ ਕਲਰਕ ਕਿੱਦਾਂ ਉਹਨਾਂ ਦੀ ਐਡ ਹੋਈ ਜਾਂ ਕਿਵੇਂ ਉਹਨਾਂ ਨੇ ਅਪਲਾਈ ਕੀਤਾ, ਕਿਉਂਕਿ ਇੰਨਾ ਕੁਇਕਲੀ ਦਿਖਾਇਆ ਗਿਆ ਨਾ ਜੀ। ਮੈਂ ਸੀਐਮ ਪੰਜਾਬ ਨੂੰ ਲਿਖਿਆ ਸੀ ਵੀ ਮਤਲਬ ਸਿਰਫ 6 ਉਮੀਦਵਾਰਾਂ ਨੂੰ ਹੀ ਮਿਤੀ 15/11/23 ਨੂੰ ਕਾਰਪੋਰੇਸ਼ਨ ਦੇ ਮੁੱਖ ਦਫ਼ਤਰ ਵਿਖੇ ਇੰਟਰਵਿਊ ਲਈ ਹਾਜ਼ਰ ਹੋਣ ਲਈ ਕਿਹਾ ਗਿਆ। 1 ਘੰਟੇ ਦੇ ਅੰਦਰ ਹੀ ਸਾਰੇ 6 ਉਮੀਦਵਾਰਾਂ ਦੀ ਇੰਟਰਵਿਊ ਕਰਕੇ ਉਹਨਾਂ ਨੂੰ ਸਿਲੈਕਟ ਕਰ ਲਿਆ ਗਿਆ ਤੇ ਉਸੇ ਦਿਨ ਹੀ ਉਹਨਾਂ ਸਾਰੇ ਉਮੀਦਵਾਰਾਂ ਨੂੰ ਆਪਣੀ ਡਿਊਟੀ ਤੇ ਹਾਜ਼ਰ ਹੋਣ ਲਈ ਨਿਯੁਕਤੀ ਪੱਤਰ ਵੀ ਜਾਰੀ ਕਰ ਦਿੱਤੇ ਗਏ। ਬਿਨਾਂ ਕਿਸੇ ਪੁਲਿਸ ਵੈਰੀਫਿਕੇਸ਼ਨ, ਬਿਨਾਂ ਡਾਕਟਰੀ ਫਿਟਨੈਸ ਦੇ ਇਹਨਾਂ ਸਾਰੇ 6 ਉਮੀਦਵਾਰਾਂ ਨੂੰ 17/11 ਨੂੰ ਡਿਊਟੀ ਤੇ ਹਾਜ਼ਰ ਕਰਵਾ ਲਿਆ ਗਿਆ। 16 ਤੇ 18 ਨਵੰਬਰ ਤੇ 19 ਨਵੰਬਰ ਨੂੰ ਛੁੱਟੀਆਂ ਸੀ ਜਦ ਕਿ, ਤੇ ਇਹਨਾਂ 6 ਦੇ 6 ਕਰਮਚਾਰੀਆਂ ਨੇ 20/11 ਨੂੰ ਆਪਣਾ ਰੈਗੂਲਰ ਵੀ ਕੰਮ ਸ਼ੁਰੂ ਕਰਤਾ ਜੀ। ਤੁਸੀਂ ਦੇਖੋ, 15 ਤਰੀਕ ਨੂੰ ਇੰਟਰਵਿਊ ਹੁੰਦੀ ਹੈ ਜੀ, 16, 17, 18 ਦੀ ਛੁੱਟੀ ਹੈ ਤੇ 19 ਤਰੀਕ ਨੂੰ ਬੰਦੇ ਜੁਆਇਨ ਕਰਕੇ 20 ਤੋਂ ਉਹਨਾਂ ਨੇ ਰੈਗੂਲਰ ਆਪਣਾ ਕੰਮ ਕਰਨਾ ਸ਼ੁਰੂ ਕਰਤਾ। ਬੰਦੇ ਕੌਣ ਨੇ ਉਹ ਸਾਰੇ? ਤਿੰਨ ਬੰਦੇ, ਜਿਹੜਾ ਐਡਮਨ ਅਫਸਰ ਹੈ ਉਹਦੇ ਸਕੇ ਸੰਬੰਧੀ ਨੇ, ਇੱਕ ਉਹਦੀ ਸਕੀ ਨੂੰਹ, ਸਕਾ ਸਾਲੇ ਦਾ ਮੁੰਡਾ, ਸਕੀ ਸਾਲੀ ਦਾ ਮੁੰਡਾ ਤੇ ਇੱਕ ਜਿਹੜਾ ਐਮਡੀ ਦਾ ਪੀਏ ਹੈ ਉਹਦੇ ਘਰ ਵਾਲੀ ਦਾ ਭਤੀਜਾ, ਇੱਕ ਐਡਮਨ ਅਫਸਰ ਦੇ ਨਾਲ ਹੀ ਕੰਮ ਕਰਦੇ ਜੇਈ ਦਾ ਭਰਾ ਤੇ ਇੱਕ ਜਿਹੜਾ ਕਾਰਪੋਰੇਸ਼ਨ ਦਾ ਕੇਅਰ ਟੇਕਰ ਹੈ ਜੋ ਇਹਨਾਂ ਦਾ ਸਾਰਾ ਕੁਝ ਕਰਦਾ, ਉਹਦੀ ਸਕੀ ਨੂੰਹ। ਕੇਅਰ ਟੇਕਰ ਬਾਰੇ ਮੈਂ ਕੀ ਦੱਸਾਂ ਜੀ, ਪਹਿਲਾਂ ਜਿਹੜੀ ਉਹ ਨੂੰਹ ਹੈ ਉਹਦੇ ਘਰ ਵਾਲਾ ਵੀ ਐਜ ਜੇਈ ਕੰਮ ਕਰ ਰਿਹਾ, ਇੱਕ ਉਹਦਾ ਕਲੋਜ਼ ਰਿਸ਼ਤੇਦਾਰ ਉਹ ਵੀ ਇੱਥੇ ਇਲੈਕਟ੍ਰੀਸ਼ੀਅਨ ਤੌਰ ਤੇ ਕੰਮ ਕਰ ਰਿਹਾ, ਅੱਗੇ ਉਹ ਇਲੈਕਟ੍ਰੀਸ਼ੀਅਨ ਦਾ ਮੁੰਡਾ ਉਹ ਐਜ ਜੇਈ ਕੰਮ ਕਰ ਰਿਹਾ। ਮਤਲਬ ਇੱਕ ਪਰਿਵਾਰ ਦੇ ਪੰਜ ਬੰਦੇ ਮਤਲਬ ਕੰਮ ਕਰ ਰਹੇ ਆ ਜੀ ਉੱਥੇ।
ਤੇ ਹੁਣ ਉਸ ਤੋਂ ਇਲਾਵਾ ਜੀ ਕੁਝ ਬੰਦੇ ਨੇ ਜਿੰਨੇ ਵੀ, ਮਤਲਬ ਬੇਸਿਕਲੀ ਤਾਂ ਵੀ ਜਿੰਨੇ ਵੀ ਬੰਦੇ ਇਹਨਾਂ ਨੇ ਰੱਖੇ ਜਾ ਰਹੇ ਨੇ, ਉਹ ਸਾਰੇ ਦੇ ਸਾਰੇ ਇਹਨਾਂ ਦੇ ਆਪਦੇ ਰਿਸ਼ਤੇਦਾਰ ਨੇ ਜੀ। ਕੋਈ ਐਕਸੀਅਨ ਦਾ ਮੁੰਡਾ, ਕੋਈ ਚੀਫ ਇੰਜੀਨੀਅਰ ਦਾ। ਚੀਫ ਇੰਜੀਨੀਅਰ ਜਿਹੜਾ ਰਣਜੋਤ ਸਿੰਘ ਦੀ ਗੱਲ ਕਰ ਰਹੇ ਜੀ, ਇਹਦਾ ਸਕਾ ਭਤੀਜਾ, ਉਹ ਵੀ ਐਜ ਜੇਈ ਕੰਮ ਕਰ ਰਿਹਾ। ਤੇ ਜਿਹੜਾ ਇਹ ਸਤਵਿੰਦਰ ਸਿੰਘ ਧਾਨਾ ਜੀ ਨੇ ਆਪਣਾ ਸਾਲੇ ਦਾ ਮੁੰਡਾ ਤੇ ਸਾਲੀ ਦਾ ਮੁੰਡਾ ਹੁਣ ਰੱਖੇ, ਪਹਿਲਾਂ ਉਸੇ ਸਾਲੇ ਦਾ ਮੁੰਡਾ ਇੱਕ ਐਜ ਜੇਈ ਕੰਮ ਕਰ ਰਿਹਾ। ਮਤਲਬ ਸਾਰਾ ਇਹ ਮਤਲਬ ਇੱਕ ਸਕੈਂਡਲ ਚੱਲ ਰਿਹਾ ਹੈ ਪੰਜਾਬ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦੇ ਵਿੱਚ। ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਹਰੇਕ ਲੈਵਲ ਤੇ ਮੈਂ ਸ਼ਿਕਾਇਤ ਕਰ ਚੁੱਕਿਆ, ਡੀਜੀਪੀ ਪੰਜਾਬ ਨੂੰ ਸ਼ਿਕਾਇਤ ਕਰ ਚੁੱਕਿਆ, ਵਿਜੀਲੈਂਸ ਨੂੰ ਸ਼ਿਕਾਇਤ ਕਰ ਚੁੱਕਿਆ ਤੇ ਆਪਣਾ ਸੀਐਮ ਸਾਹਿਬ ਨੂੰ ਸ਼ਿਕਾਇਤ ਕਰ ਚੁੱਕਿਆ।
ਮੁੱਖ ਮੰਤਰੀ ਨੂੰ ਕੀ ਅਪੀਲ ਹੈ?
ਮੁੱਖ ਮੰਤਰੀ ਨੂੰ ਸਰ ਮੇਰੀ ਇਹ ਅਪੀਲ ਹੈ ਵੀ ਇਹਦੀ ਜਾਂਚ ਕਰਵਾਈ ਜਾਵੇ ਸਾਰੇ ਸਕੈਂਡਲ ਦੀ, ਭਰਤੀ ਸਕੈਂਡਲ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਤੇ ਦੂਸਰੀ ਗੱਲ ਹੈ ਵੀ ਜਿਹੜੇ ਰਿਟਾਇਰਡ ਬੰਦੇ ਰੱਖੇ ਆ ਇਹਨਾਂ ਨੇ, ਖਾਸ ਕਰਕੇ ਸਤਵਿੰਦਰ ਸਿੰਘ ਧਾਨਾ ਤੇ ਰਣਜੋਤ ਸਿੰਘ, ਦੋਨੋਂ ਬੰਦੇ ਦਾਗੀ ਹੈ, ਖੂਨ ਨਾਲ ਇਹਨਾਂ ਦੇ ਹੱਥ ਲਿਬੜੇ ਹੋਏ ਹੈ। ਸਤੀਸ਼ ਕੁਮਾਰ ਠੇਕੇਦਾਰ ਦਾ ਖੂਨ ਇਹਨਾਂ ਦੇ ਹੱਥਾਂ ਨੂੰ ਲੱਗਿਆ ਹੋਇਆ ਹੈ। ਇਹਨਾਂ ਦੀ ਇਮੀਡੀਏਟਲੀ ਇਹਨਾਂ ਨੂੰ ਕਿਕ ਆਊਟ ਕਰਨਾ ਚਾਹੀਦਾ ਕਾਰਪੋਰੇਸ਼ਨ।
ਬਸ ਠੀਕ।
ਠੀਕ ਹੈ ਜੀ।